ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆਰ, ਤੁਸੀਂ ਦੇਖ ਰਹੇ ਹੋ BEST LUDHIANA CITY channel. ਸੋ ਦੋਸਤੋ, ਹੁਣੇ ਹੁਣੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਬਾਲੀਵੁੱਡ ਸਿੰਗਰ Guru Randhawa ਪਹੁੰਚੇ ਨੇ ਸਮਾਰਟ ਸਿਟੀ ਲੁਧਿਆਣਾ ਦੇ ਇੱਕ ਨਾਮੀ ਮਾਲ ਤੇ ਆਪਣੀ ਮੂਵੀ shahkot ਦੀ ਪ੍ਰਮੋਸ਼ਨ ਦੇ ਲਈ। ਇੱਥੇ ਉਹਨਾਂ ਨੇ ਮੀਡੀਆ ਪਰਸਨ ਨੂੰ ਇੰਟਰਵਿਊ ਦਿੱਤੀ ਔਰ ਆਪਣੀ ਫਿਲਮ ਦੇ ਬਾਰੇ ਦੱਸਿਆ ਕਿ ਕਿਉਂ ਆਖਰ ਉਹਨਾਂ ਦੇ ਫੈਨਸ ਉਹਨਾਂ ਦੀ ਮੂਵੀ ਨੂੰ ਦੇਖਣ, ਕੀ ਕੁਝ ਉਹਨਾਂ ਦੀ ਮੂਵੀ ਦੇ ਵਿੱਚ ਖਾਸ ਹੈਗਾ ਵੈ। ਔਰ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਉਹਨਾਂ ਦੇ ਫੈਨਸ ਜਿਹੜੇ ਨੇ ਉਹਨਾਂ ਦੀ ਤਸਵੀਰਾਂ ਖਿੱਚ ਰਹੇ ਨੇ ਔਰ ਹਰ ਕੋਈ ਚਾਹੁੰਦਾ ਕਿ ਉਹਨਾਂ ਦੇ ਨਾਲ ਉਹਨਾਂ ਦੀ ਇੱਕ ਸੈਲਫੀ ਤਾਂ ਬਣਦੀ ਹੀ ਹੈਗੀ ਹੈ। ਔਰ ਨਾਲ ਹੀ ਨਾਲ ਬੈਕਡ੍ਰੌਪ ਤੇ ਫਿਲਮ ਚੱਲ ਰਹੀ ਹੈਗੀ ਹੈ, ਜੋ ਕਿ ਉਹ ਇੱਥੇ ਬੈਠ ਕੇ ਕੁਝ ਸਮਾਂ ਆਪਣੇ ਫੈਨਸ ਦੇ ਨਾਲ ਔਰ ਮੀਡੀਆ ਪਰਸਨ ਨਾਲ ਫਿਲਮ ਦੇਖਣਗੇ ਵੀ। ਔਰ ਤੁਸੀਂ ਤਸਵੀਰਾਂ 'ਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਇਸ ਸਮੇਂ ਹਰਦੀਪ ਗਿੱਲ ਜੀ ਔਰ ਨਾਲ ਹੀ ਨਾਲ ਸਤਿੰਦਰ ਸੱਤੀ ਜੀ ਤਸਵੀਰਾਂ 'ਚ ਨਜ਼ਰ ਆ ਰਹੇ ਹੈਗੇ ਨੇ ਔਰ ਤਿੰਨੋਂ ਇਸ ਸਮੇਂ ਮੂਵੀ ਦਾ ਲੁਤਫ ਉਠਾ ਰਹੇ ਹੈਗੇ ਨੇ। ਲੇਕਿਨ ਫੈਨਸ ਅਜੇ ਵੀ ਚਾਹੁੰਦੇ ਨੇ ਕਿ ਜਿਨ੍ਹਾਂ ਦੀ ਫੋਟੋਆਂ ਨਹੀਂ ਹੋਈਆਂ, ਤਸਵੀਰਾਂ ਨਹੀਂ ਹੋਈਆਂ, ਉਹਨਾਂ ਨਾਲ ਹੋ ਜਾਣ, ਲੇਕਿਨ ਕਿਸੇ ਨੂੰ ਵੀ ਗੁਰੂ ਰੰਧਾਵਾ ਨੇ ਮਨਾ ਨਹੀਂ ਕੀਤਾ ਔਰ ਫਾਈਨਲੀ ਉਹ ਆਪਣੀ ਅਗਲੀ ਸਫ਼ਰ ਦੇ ਲਈ ਨਿਕਲ ਚੁੱਕੇ ਨੇ ਮਾਲ ਤੋਂ ਪੌਪਕੌਰਨ ਖਾਂਦੇ ਹੋਏ। ਔਰ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋਗੇ ਕਿ ਇਸ ਸਮੇਂ ਗੁਰੂ ਰੰਧਾਵਾ ਪੌਪਕੌਰਨ ਖਾਂਦੇ ਬਾਹਰ ਨਿਕਲ ਗਏ ਹੈਗੇ ਨੇ ਔਰ ਇੱਕ ਸਵੀਟ ਜੇ ਕਿਊਟ ਜੇ ਬੱਚੇ ਦੇ ਨਾਲ ਉਹਨਾਂ ਨੇ ਆਪਣੀ ਸੈਲਫੀ ਕਰਾਈ ਔਰ ਫਾਈਨਲੀ ਆਪਣੀ ਚਮਚਮਾਂਦੀ ਗੱਡੀ ਦੇ ਨਾਲ ਉਹ ਹੁਣ ਅਗਲੇ ਸਫ਼ਰ ਦੇ ਲਈ ਨਿਕਲ ਚੁੱਕੇ ਹੈਗੇ ਨੇ। ਸੋ ਅਗਰ ਤੁਸੀਂ ਇੱਦਾਂ ਦੀ ਖਬਰਾਂ ਹੋਰ ਦੇਖਣਾ ਚਾਹੁੰਦੇ ਹੋ ਤਾਂ BEST LUDHIANA CITY channel like ਕਰੋ, ਸਬਸਕ੍ਰਾਈਬ ਕਰੋ, ਫੋਲੋ ਕਰੋ। Thank you so much.